ਸਤਿ ਸ੍ਰੀ ਅਕਾਲ ਜੀ। ਅੱਜ ਬਣਾਉਣ ਲੱਗੇ ਹਾਂ ਅਸੀਂ ਆਂਵਲੇ ਦਾ ਮੁਰੱਬਾ। ਤੇ ਇਹਦੀ ਆਈ ਸੀ ਕਿ ਬਈ ਮੁਰੱਬਾ ਬਣਾ ਕੇ ਦਿਖਾਓ ਆਂਵਲੇ ਦਾ, ਤੇ ਆਂਵਲੇ ਦਾ ਮੁਰੱਬਾ ਬਣਾਉਣ ਲੱਗੇ ਹਾਂ। ਤੇ ਹਵਾ ਚੱਲ ਰਹੀ ਹੈ ਬਹੁਤ ਤੇਜ਼, ਤੇ ਮੈਨੂੰ ਗਠੀਆ ਦੀ ਸ਼ਿਕਾਇਤ ਹੈ, ਇਦਾਂ ਦੇ ਮੇਰੇ ਹੱਥ ਹੋ ਰੱਖੇ ਨੇ। ਆਹ ਦੇਖੋ ਕਿੱਦਾਂ ਸੂਜਨ ਆ ਰਹੀ ਹੈ। ਤੇ ਇਹ ਮੈਂ ਆਪਣੀ ਲੜਕੀ ਤੇ ਕਰਾਂਗੀ ਸਾਰਾ ਕੰਮ। ਤੇ ਇਹਨੂੰ ਇਦਾਂ ਕਰਕੇ ਸਾਰੇ ਕਈ ਉਬਾਲ ਕੇ ਬਣਾਉਂਦੇ ਨੇ ਪਾਣੀ 'ਚ, ਕਈ ਬਣਾਉਂਦੇ ਨੇ ਸਟੀਮ ਕਰਕੇ, ਮਤਲਬ ਪਾਣੀ ਦੇ ਉੱਪਰ ਰੱਖ ਦਿੰਦੇ ਨੇ, ਸਟੀਮ ਕਰਦੇ ਨੇ, ਜਿਵੇਂ ਮੋਮੋਸ ਹੁੰਦੇ ਨੇ। ਤੇ ਮੈਂ ਨਾ ਇਹਨਾਂ ਨੂੰ ਸਟੀਮ ਕਰਾਂਗੀ, ਨਾ ਮੈਂ ਪਾਣੀ 'ਚ ਉਬਾਲਾਂਗੀ, ਕਿਉਂਕਿ ਆਧੇ ਤੱਤ ਤਾਂ ਇਹਦੇ ਨਿਕਲ ਹੀ ਜਾਂਦੇ ਨੇ ਪਾਣੀ 'ਚ ਉਬਾਲ ਕੇ। ਤੇ ਮੈਂ ਡਾਇਰੈਕਟ ਇਹਦੇ 'ਚ ਖੰਡ ਦੇ ਵਿੱਚ ਇਦਾਂ ਹੀ ਬਣਾਉਂਗੀ। ਤੁਹਾਡੇ ਕੋਲ ਮਿਸਰੀ ਹੋਵੇ ਤਾਂ ਤੁਸੀਂ ਮਿਸਰੀ 'ਚ ਬਣਾ ਸਕਦੇ ਆ, ਆਪਣੇ ਕੋਲ ਮਿਸਰੀ ਹੈ ਨਹੀਂ, ਤੇ ਆਪਾਂ ਬਣਾਵਾਂਗੇ ਇਹਨੂੰ ਖੰਡ ਦੇ ਵਿੱਚ ਹੀ। ਹਾਂਜੀ, ਇਹ ਇਦਾਂ ਕਰਕੇ ਇਹਨਾਂ ਨੂੰ ਕਰਨਾ ਹੈ ਫੋਰਕ ਨਾਲ, ਤੇ ਮੇਰੀ ਬੇਟੀ ਕਰ ਰਹੀ ਹੈ, ਮੇਰੇ ਹੱਥ ਨਾਲ ਹੋ ਨਹੀਂ ਪਾ ਰਹੇ। ਤੇ ਇਹ ਕਾਟ ਕੇ, ਧੋ ਕੇ, ਜਿਹੜਾ ਥੋੜਾ ਥੋੜਾ ਦਾਗੀ ਹੁੰਦਾ ਹੈ ਨਾ ਕੋਈ, ਉਹਨੂੰ ਵੀ ਚਾਕੂ ਨਾਲ ਕੱਟ ਲਿਆ ਕਰੋ। ਤੇ ਇਸ ਤਰ੍ਹਾਂ ਕਰਕੇ ਅਗਲੇ ਪਿਛਲੇ ਹਿੱਸੇ ਵੀ ਇਦਾਂ ਕਰਕੇ ਸਾਫ਼ ਕਰ ਲਿਆ ਕਰੋ ਇਹਨਾਂ ਦੇ। ਐ ਸਫਾਈ ਨਾਲ ਬਣਾਓਗੇ, ਭਾਵੇਂ ਸਾਲ ਰੱਖੀ ਰੱਖੋ, ਭਾਵੇਂ 1.5 ਸਾਲ ਰੱਖੀ ਰੱਖੋ, ਇਹ ਚੱਲ ਜੂਗਾ। ਦੇਖੋ, ਇਹ ਫੋਰਕ ਤੇ ਵੀ ਕਰਦੇ ਕਰਦੇ ਇੰਨਾ ਕੁ ਜੂਸ ਨਿਕਲ ਗਿਆ। ਆਹ ਦੇਖੋ, ਇੰਨਾ ਜੂਸ ਨਿਕਲ ਗਿਆ ਅੱਧਾ ਕਿਲੋ ਚ ਆਪਣੇ ਚ, 500 ਗ੍ਰਾਮ ਚ। ਤੇ ਉਹਦੇ ਚ ਜਦੋਂ ਪਾਣੀ ਚ ਉਬਾਲਦੇ ਨਾ, ਉਹਦੇ ਚ ਕੀ ਬਚਦਾ? ਕੁਝ ਵੀ ਨਹੀਂ ਬਚਦਾ। ਹਾਂਜੀ, ਇਹਨਾਂ ਨੂੰ ਹੁਣ ਰੱਖਣ ਲੱਗੇ ਆ ਗੈਸ ਤੇ। ਤੇ ਇਹ ਆਪਾਂ ਕਰ ਲਏ ਸੀਗੇ ਜੇ ਉਹ ਫੋਰਕ ਨਾਲ ਸਾਰੇ, ਤੇ ਹੁਣ ਕਰ ਲੈਂਦੇ ਆ ਗੈਸ ਔਨ। ਤੇ ਆ ਰੱਖ ਦਿੱਤੇ ਗੈਸ ਤੇ। ਤੇ ਇਹਦੇ ਵਿੱਚ ਪਾਵਾਂਗੇ ਚੀਨੀ, ਅੱਧਾ ਕਿਲੋ ਹੈ, ਅੱਧਾ ਕਿਲੋ ਹੀ ਇਹਦੇ 'ਚ ਚੀਨੀ ਪਏਗੀ ਅੱਧੇ ਕਿਲੋ 'ਚ। ਤੇ ਇਦਾਂ ਕਰਕੇ ਇਹਦੇ 'ਚ ਚੀਨੀ ਪਾ ਲਾਂਗੇ। ਹੁਣ ਆਪਾਂ ਜਿੰਨੀ ਚੀਨੀ ਪਾਣੀ ਸੀ ਪਾ ਦਿੱਤੀ, ਤਾਂ 1 ਕੱਪ ਜਿੰਨਾ ਇਹਦੇ 'ਚ ਪਾਣੀ ਪਾਵਾਂਗੇ, ਕਿਉਂਕਿ ਆਪਾਂ ਉਬਾਲ ਕੇ ਤਾਂ ਬਣਾ ਨਾ ਰਹੇ, ਉੱਦਾਂ ਬਣਾ ਰਹੇ ਹਾਂ। ਤੇ ਇਹਦੇ 'ਚ ਚਾਸ਼ਨੀ ਵਾਸਤੇ ਪੂਰੀ ਅੱਧਾ ਕਿਲੋ ਚੀਨੀ ਹੁਣ ਹੋ ਗਈ। ਤੇ ਇਹਨੂੰ ਉਬਲਣ ਦਾਂਗੇ ਹੁਣ। ਹੁਣ ਇਹਨੂੰ ਮਿਕਸ ਕਰ ਦਿੱਤਾ ਇਹ ਤੇ ਚੀਨੀ ਦੇ ਵਿੱਚ, ਤੇ ਇਹਨਾਂ ਨੂੰ ਥੋੜੀ ਦੇਰ ਪੱਕਣ ਦਾਂਗੇ। ਥੋੜਾ ਜਿਹਾ ਪਾਵਾਂਗੇ ਕਾਲਾ ਨਮਕ ਇਹਦੇ ਵਿੱਚ, ਬਿਲਕੁਲ ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ। ਤੇ ਮੈਂ ਦੇਖ ਇੰਨਾ ਪਾਵਾਂਗੇ। ਦੇਖੋ, ਇਹ ਇੱਕ ਚੁਟਕੀ ਨਮਕ ਹੈ, ਇਹ ਚਿੱਟਾ ਨਮਕ ਸੀਗਾ, ਤੇ ਥੋੜਾ ਜਿਹਾ ਕਾਲਾ ਨਮਕ ਪਾਵਾਂਗੇ ਇਹਦੇ ਵਿੱਚ, ਉਹ ਵੀ ਇੰਨਾ ਹੀ ਪਾਵਾਂਗੇ। ਆ ਦੇਖੋ, ਇੰਨਾ ਕੁ ਪਾਵਾਂਗੇ, ਇਹ ਕਾਲਾ ਨਮਕ ਹੈ, ਇਸ ਤੋਂ ਵੱਧ ਨਹੀਂ ਪਾਉਣਾ ਆਪਾਂ। ਆ ਮਿਕਸ ਕਰ ਦੇਣਾ ਤੇ ਹੁਣ ਇਹਨੂੰ ਢੱਕ ਕੇ ਪਕਾਵਾਂਗੇ। ਉਬਾਲਾ ਆਉਣ ਤੇ ਤੁਹਾਨੂੰ ਫਿਰ ਵਿਖਾਉਂਦੇ ਆ।
ਹਾਂਜੀ, ਆਪਾਂ ਇਹਨੂੰ ਢੱਕ ਕੇ ਪਕਾਇਆ ਸੀਗਾ ਤੇ ਹੁਣ 2 ਮਿੰਟ ਹੋ ਗਏ ਪੱਕਦੇ। ਤੇ ਹੁਣ ਦਿਖਾ ਦਿੰਦੇ ਆ ਤੁਹਾਨੂੰ ਇਹਨਾਂ ਦਾ ਕਿਹੜਾ ਕਲਰ ਹੋਇਆ ਹੈ। ਆ ਦੇਖੋ, ਇਸ ਤਰ੍ਹਾਂ ਇਹਨਾਂ ਦੇ ਹੋ ਗਏ ਨੇ। ਆ ਕਿੰਨਾ ਸੋਹਣਾ ਕਲਰ ਆ ਗਿਆ 2 ਮਿੰਟਾਂ 'ਚ ਹੀ। ਇਦਾਂ ਹੀ ਇਹਨਾਂ ਨੇ ਪੱਕ ਜਾਣਾ। ਮੈਂ ਪੱਕੇ ਹੋਏ ਵੀ ਦਿਖਾਵਾਂਗੀ ਕਿ ਇਹ ਕੱਚੇ ਨਹੀਂ ਰਹਿੰਦੇ ਇਹਦੇ ਵਿੱਚ, ਚਾਸ਼ਨੀ ਦੇ ਵਿੱਚ ਹੀ ਪੱਕ ਜਾਂਦੇ ਨੇ। ਤੇ ਹੁਣ ਪੱਕਣ ਦਿੰਦੇ ਇਹਨਾਂ ਨੂੰ 5 ਮਿੰਟ ਵਾਸਤੇ ਸਿਮ ਗੈਸ ਤੇ। ਹਾਂਜੀ, ਇਹ ਮੁਰੱਬਾ ਬਣ ਕੇ ਆਂਵਲਿਆਂ ਦਾ ਤਿਆਰ ਹੈ ਤੇ ਇਦਾਂ ਦਾ ਹੋ ਗਿਆ। ਜੇ ਹੋਰ ਜ਼ਿਆਦਾ ਇਸ ਤੋਂ ਪਕਾਉਣਾ ਹੈ ਤੇ ਫਿਰ ਇਹ ਜਿਹੜੀਆਂ ਇਹਦੀਆਂ ਕਲੀਆਂ ਨੇ ਨਾ, ਅਲੱਗ-ਅਲੱਗ ਖਿੱਲਰ ਜਾਣਗੀਆਂ। ਇਦਾਂ ਕਰਕੇ ਖੁੱਲਣੀ ਸ਼ੁਰੂ ਹੋ ਗਈਆਂ ਇਹਨਾਂ ਦੀਆਂ ਕਲੀਆਂ। ਤੇ ਮੈਂ ਠੰਡੇ ਹੋਣ ਤੋਂ ਹੱਥ ਨਾਲ ਦਿਖਾਵਾਂਗੀ, ਹੋ ਜੇ ਹੱਥ ਨਾਲ ਨਹੀਂ ਦਿਖਾ ਸਕਦੀ ਮੈਂ, ਉੱਦਾਂ ਪਤਾ ਹੀ ਲੱਗ ਰਿਹਾ ਹੋਣਾ ਇਹਦੀ ਜਿਹੜੀ ਕਲੀਆਂ ਨੇ ਖੁੱਲ ਰਹੀਆਂ ਨੇ। ਆ ਦੇਖੋ, ਸਿੱਧਾ ਨਹੀਂ ਆ ਰਿਹਾ। ਆ ਦੇਖੋ, ਖੁੱਲ ਰਹੀਆਂ ਨੇ ਕਲੀਆਂ ਇਹਦੀਆਂ। ਆ ਦੇਖੋ, ਤੇ ਇਹ ਜ਼ਿਆਦਾ ਪਕਾਇਆ ਤਾਂ ਖੁੱਲ ਜਾਣਗੀਆਂ ਕਲੀਆਂ। ਜੇ ਰੰਗ ਚੇਂਜ ਕਰਨਾ ਹੈ ਇਹਦਾ ਤੇ ਕਲਰ ਕਦੇ ਵੀ ਨਾ ਪਾਇਓ ਇਹਦੇ ਵਿੱਚ, ਇਦਾਂ ਹੀ ਬਣਾਇਓ ਇਹਨੂੰ। ਇਸ ਤਰ੍ਹਾਂ ਕਰਕੇ ਇਹਦੀ ਚਾਸ਼ਣੀ ਇਦਾਂ ਇੰਨੀ ਪਤਲੀ ਹੈ। ਤੇ ਤੁਸੀਂ ਜ਼ਿਆਦਾ ਗਾੜ੍ਹੀ ਜੇ ਤੁਹਾਡੇ ਹੱਥ ਦਾ ਨਹੀਂ ਰੁਕਦਾ ਹੋਵੇ, ਤੇ ਮੇਰੇ ਹੱਥ ਦਾ ਤਾਂ ਇਹ ਖਰਾਬ ਹੁੰਦਾ ਨਹੀਂ ਹੈ, ਤੇ ਮੈਂ ਇੰਨੀ ਪਤਲੀ ਚਾਸ਼ਣੀ ਰੱਖਦੀ ਹਾਂ ਇਹਦੀ। ਤੇ ਤੁਸੀਂ ਦੇਖ ਲੈਣਾ ਜਿੰਨੀ ਰੱਖਣੀ ਹੈ। ਤੁਸੀਂ 1 ਕੱਪ ਪਾਣੀ ਪਾਇਓ, ਮੈਂ 2 ਕੱਪ ਦੇ ਕਰੀਬ ਪਾਣੀ ਪਾਇਆ ਹੈ। ਜੇ ਨਹੀਂ ਰੁਕਦੀ ਤੁਹਾਡੇ ਹੱਥ ਦਾ ਇਹ ਮੁਰੱਬਾ ਜਿਹੜਾ ਹੈ। ਤੇ ਹੁਣ ਮੈਂ ਇਹਨੂੰ ਗੈਸ ਨੂੰ ਕਰ ਦਿੰਦੀ ਹਾਂ ਬੰਦ। ਜਦੋਂ ਠੰਡਾ ਹੋ ਜਾਏਗਾ, ਫਿਰ ਨਿਚੋੜ ਕੇ ਤੁਹਾਨੂੰ ਦਿਖਾਵਾਂਗੀ ਕਿੱਦਾਂ ਇਹਦੇ ਵਿੱਚ ਚਾਸ਼ਨੀ ਗਈ ਹੈ। ਹਾਂਜੀ, ਮੁਰੱਬਾ ਆਪਣਾ ਠੰਡਾ ਹੋ ਗਿਆ। ਤੇ ਇਸ ਪਲੇਟ, ਜਦੋਂ ਤੁਸੀਂ ਗੈਸ ਬੰਦ ਕਰੋਗੇ, ਉਸ ਤੋਂ 1 ਮਿੰਟ ਪਹਿਲੇ ਪਲੇਟ ਹਟਾ ਦੇਣਾ। ਜਿਹੜਾ ਪਲੇਟ ਦਾ ਪਾਣੀ ਹੈ, ਉਹ ਉਹਦੇ ਵਿੱਚ ਨਹੀਂ ਜਾਣਾ ਚਾਹੀਦਾ। ਇਦਾਂ ਦੀ ਕੋਈ ਛੰਨੀ ਹੋਵੇ, ਉਹ ਰੱਖ ਦੇਣਾ ਉਹਦੇ ਉੱਪਰ, ਤੇ ਇਹ ਨਹੀਂ ਜਾਣਾ ਚਾਹੀਦਾ ਬਿਲਕੁਲ ਵੀ। ਤੇ ਜਦੋਂ ਮੈਂਨੇ ਦਿਖਾਇਆ ਸੀ ਤੁਹਾਨੂੰ ਕਿ ਮਤਲਬ ਇਹ ਕਿੰਨੀ ਚਾਸ਼ਨੀ ਪਤਲੀ ਦਿਖਾਈ ਸੀਗੀ, ਤੇ ਹੁਣ ਇੰਨੀ ਗਾੜ੍ਹੀ ਹੋ ਗਈ ਹੈ ਚਾਸ਼ਨੀ। ਆ ਦੇਖੋ, ਜੇ ਦਿਖ ਰਹੀ ਹੈ ਵੀਡੀਓ 'ਚ ਤਾਂ ਇੱਕ ਹੋਰ ਵਾਰ ਦਿਖਾ ਦਿੰਨੀ ਹਾਂ। ਆ ਦੇਖੋ, ਠੰਡੀ ਹੋ ਕੇ ਇੰਨੀ ਗਾੜ੍ਹੀ ਹੋ ਜਾਂਦੀ ਹੈ। ਤੇ ਹੁਣ ਮੈਂ ਨਾ ਇਸ ਮੁਰੱਬੇ ਨੂੰ ਉਹਦੇ ਵਿੱਚ ਪਾਉਣ ਲੱਗੀ ਹਾਂ, ਡੱਬੇ ਦੇ ਵਿੱਚ। ਆ ਇਸ ਤਰ੍ਹਾਂ ਦਾ ਕੋਈ ਡੱਬਾ ਧੋ ਕੇ ਲੈ ਲੈਣਾ, ਸੁਕਾ ਕੇ, ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਤੇ ਹੁਣ ਮੈਂ ਇਹ ਸਾਰਾ ਮੁਰੱਬਾ ਜਿਹੜਾ ਹੈ, ਇਹਦੇ ਵਿੱਚ ਪਾ ਲਾਂਗੀ ਡੱਬੇ ਦੇ ਵਿੱਚ। ਅੱਧਾ ਕਿਲੋ ਬਣਾ ਰਹੇ ਹੋ ਤੁਸੀਂ ਤੇ ਅੱਧਾ ਕਿਲੋ ਦੇ ਵਿੱਚ ਪਾਇਓ ਅੱਧਾ ਕਿਲੋ ਚੀਨੀ। ਔਰ ਜੇ ਬਣਾ ਰਹੇ ਹੋ ਤੁਸੀਂ ਇੱਕ ਪਾਈਆ ਤਾਂ ਪਾਈਆ ਚੀਨੀ ਪਾਇਓ। ਤੇ ਮੈਂ ਅੱਧਾ ਕਿਲੋ ਬਣਾਇਆ ਹੈ ਤੇ ਅੱਧਾ ਕਿਲੋ ਚੀਨੀ ਪਾਈ ਹੈ ਇਹਦੇ ਵਿੱਚ। ਤੇ ਤੁਸੀਂ ਇਹਦੇ ਨੂੰ ਬਣਾ ਕੇ ਇਕੱਠਾ ਰੱਖ ਲੈਣਾ ਇੱਕ ਵਾਰ 'ਚ ਹੀ। ਆ ਚਾਸ਼ਨੀ ਬੜੀ ਗਾੜ੍ਹੀ ਹੈ, ਵੀਡੀਓ 'ਚ ਨਹੀਂ ਪਤਾ ਲੱਗ ਰਿਹਾ ਹੋਣਾ। ਆ ਦੇਖੋ ਕਿੰਨੀ ਗਾੜ੍ਹੀ ਚਾਸ਼ਨੀ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਹਿਲਦੇ ਨੂੰ। ਤੇ ਆ ਦੇਖੋ, ਇਹਦੇ ਵਿੱਚ ਮੈਂ ਇਹਨੂੰ ਦਿਖਾ ਦਿੰਨੀ ਆ ਇੱਕ ਆਂਵਲੇ ਨੂੰ ਨਿਚੋੜ ਕੇ। ਆ ਦੇਖੋ, ਇਦਾਂ ਕਰਕੇ, ਆ ਦੇਖੋ, ਐ ਰਸ ਪੂਰੀ ਤਰ੍ਹਾਂ ਭਰ ਗਿਆ ਇਹਦੇ ਵਿੱਚ। ਤੇ ਇਦਾਂ ਹੀ ਤੁਸੀਂ ਵੀ ਘਰੇ ਬਣਾਇਓ ਤਾਂ ਖਾਇਓ। ਹੁਣ ਆ ਦੇਖ ਲਓ ਡੱਬੇ 'ਚ, ਤੇ ਚਲੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੱਕ ਜਣੇ ਨੇ ਕਿਹਾ ਸੀਗਾ ਕਿ ਮੁਰੱਬਾ ਬਣਾ ਕੇ ਵਿਖਾਓ, ਮੈਂ ਵਿਖਾ ਦਿੱਤਾ। ਮੇਰੇ ਕੋਲ ਮੁਰੱਬੇ ਹੈ ਨਹੀਂ ਸੀ, ਸਬਜ਼ੀ ਵਾਲਾ ਵੀ ਕੋਈ ਆਇਆ ਨਹੀਂ ਸੀ, ਹੁਣ ਮਿਲ ਗਏ, ਮੈਂ ਬਣਾ ਕੇ ਦਿਖਾ ਦਿੱਤਾ ਤੁਹਾਨੂੰ ਮੁਰੱਬਾ। ਹਾਂਜੀ, ਦੇਖ ਲਓ ਕਿੰਨਾ ਵਧੀਆ ਮੁਰੱਬਾ ਬਣ ਕੇ ਤਿਆਰ ਹੋਇਆ। ਇਦਾਂ ਹੀ ਤੁਸੀਂ ਵੀ ਘਰੇ ਬਣਾਇਓ ਤੇ ਖਾਇਓ। ਆ ਦੇਖੋ, ਪਤਾ ਲੱਗ ਰਿਹਾ ਹੋਣਾ ਕਿੱਦਾਂ ਦਾ, ਕਿੰਨਾ ਸੋਹਣਾ ਬਣਿਆ। ਤੇ ਇਦਾਂ ਹੀ ਬਣਾਇਓ ਤੁਸੀਂ ਵੀ।